ਹਾਂਜੀ ਦੋਸਤੋ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਛਾ ਜੀ, ਅੱਜ ਆਏ ਜੀ ਆਪਾਂ ਜ਼- ਜ਼ਿਲ੍ਹਾ ਬਰਨਾਲਾ, ਬੜਵਾ ਰੋਡ, ਪਿੰਡ ਭੈਣੀ ਮਹਿਰਾਜ। ਇੱਥੇ ਰਸਤੇ 'ਚ ਆਉਂਦਿਆਂ ਨਾ ਇੱਕ ਫੈਕਟਰੀ ਹੈ, ਸਰਾਓ ਟਾਇਲ ਫੈਕਟਰੀ, ਜਿਨ੍ਹਾਂ ਦਾ ਮੇਨ ਕੰਮ ਆ ਆਪਣੇ ਘਰਾਂ ਦੇ ਵਿੱਚ ਵਰਤੇ ਜਾਣ ਵਾਲੇ ਸਮਾਨ, ਜਿਵੇਂ ਕਿ ਕੀ ਹੈ, ਛੱਤ ਉੱਪਰ ਪੈਣ ਵਾਲੀਆਂ ਸੀਮੈਂਟ ਦੀਆਂ ਸਲੇਟਾਂ, ਤਾਰ ਵਾਲੇ ਖੰਭੇ, ਬੁਰਜੀਆਂ, ਇੰਟਰਲੋਕ ਇੱਟਾਂ ਆਦਿ ਦਾ ਸਮਾਨ ਬਾਜ਼ਾਰ ਨਾਲੋਂ ਬਹੁਤ ਸਸਤੇ ਰੇਟਾਂ ਤੇ ਮਿਲਦਾ ਹੈ ਤੇ ਇਹਨਾਂ ਦਾ ਸਮਾਨ ਆਮ ਬਾਜ਼ਾਰ ਦੀਆਂ ਬਣੀਆਂ ਆਈਟਮਾਂ ਨਾਲੋਂ ਮਜ਼ਬੂਤ ਹੁੰਦਾ ਹੈ। ਅੱਜ ਇਹਨਾਂ ਦੀ ਆਪਾਂ ਫੈਕਟਰੀ ਆਏ ਹਾਂ ਤਾਂ ਤੁਹਾਨੂੰ ਇਹਨਾਂ ਦਾ ਵਿਊ ਦਿਖਾਉਣਾ ਕਿਦਾਂ ਦੀ।
ਮੇਨ ਪਹਿਲਾਂ ਤਾਂ ਘਰਾਂ ਦੇ ਵਿੱਚ ਅਕਸਰ ਆਰ ਸੀ ਸੀ ਲੈਂਟਰ ਪਾਇਆ ਜਾਂਦਾ ਸੀ, ਬਟ ਅੱਜ ਕੱਲ੍ਹ ਟ੍ਰੈਂਡ ਥੋੜ੍ਹਾ ਹੋਰ ਚੇਂਜ ਹੋ ਗਿਆ। ਨਵੇਂ ਨੇ ਕਿਸੇ ਬਰਾਂਡੇ ਲਈ ਜਾਂ ਕਿਸੇ ਵੀ ਪ੍ਰਕਾਰ ਦੇ ਲਈ ਆਹ ਟਾਇਲਸ ਦਾ ਵਰਤੋਂ ਕੀਤੀ ਜਾਂਦੀ ਹੈ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਮੈਨੂਫੈਕਚਰਿੰਗ ਹੁੰਦੀ ਹੈ ਸਾਰੇ ਦੀ ਸਾਰੀ। ਤਾਂ ਇਹਨਾਂ ਲਈ ਆਹ ਸਟਾਕ ਤੁਹਾਨੂੰ ਕਿਸ ਤਰ੍ਹਾਂ ਮੈਨੂਫੈਕਚਰਿੰਗ ਹੁੰਦੀ ਹੈ ਸਭ ਦੀ, ਉਹ ਵੀ ਦਿਖਾਵਾਂਗੇ ਜੀ। ਤੇ ਨਾਲ ਇੱਥੇ ਆਪਣੇ ਮੇਨ ਭਰਾ ਨੇ ਜਿਹੜੇ ਉਰੇ ਕੰਮ ਵੀ ਕਰਦੇ ਨੇ, ਤੇ ਉਹਨਾਂ ਨਾਲ ਗੱਲ ਕਰਾਉਣਾ ਤੁਹਾਡੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਭਰਾ?
ਵਧੀਆ ਜੀ।
ਕੀ ਨਾਮ ਹੈ ਜੀ ਤੁਹਾਡਾ?
ਹੈਪੀ।
ਹੈਪੀ ਜੀ, ਤੁਸੀਂ ਇੱਥੇ ਕੀ ਕੰਮ ਕਰਦੇ ਹੋ ਮੇਨ?
ਆਪਾਂ ਪਲੇਟਾਂ ਬਣਾਉਣਾ ਜੀ।
ਤੁਸੀਂ ਪਲੇਟਾਂ ਦਾ ਕੰਮ ਹੈਗਾ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਇਹ ਫੈਕਟਰੀ ਨੂੰ ਕੰਮ ਕਰਦੇ ਨੂੰ ਹੁਣ?
ਇਹਨੂੰ ਤਾਂ ਕਈ ਸਾਲ ਹੋ ਗਏ ਜੀ। ਪਹਿਲਾਂ ਉੱਧਰ ਖੇਤ ਚ ਸੀ ਫੈਕਟਰੀ, ਹੁਣ ਇੱਧਰ।
ਅੱਛਾ ਅੱਛਾ, ਜਾਣੀ ਫੇਰ ਵੀ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਊਂ ਕੰਮ ਕਰਦੇ ਨੂੰ? ਅੱਠ ਦਸ ਸਾਲ ਹੋ ਗਏ ਹੋਣਗੇ ਜਾਂ ਕੁਝ ਵੀ ਹੋਵੇਗਾ।
ਹਾਂਜੀ, ਹੋ ਗਿਆ ਅੱਠ ਦਸ ਸਾਲ, ਹਾਂਜੀ।
ਠੀਕ ਹੈ ਜੀ, ਓਕੇ ਵੀਰੇ, thank you. ਆਹ ਦੇਖੋ ਜੀ, ਇਸ ਤਰ੍ਹਾਂ ਸਾਰੇ ਟਾਇਲ ਦੀ ਮੈਨੂਫੈਕਚਰਿੰਗ ਹੁੰਦੀ ਹੈ, ਸਾਰੇ ਦਾ ਸਾਰਾ ਕੁਛ ਨਾ ਕੁਛ ਸਾ ਰੇਤਾ ਸਾਰਾ ਮਿਕਸ ਕਰਕੇ ਉਹ ਗ੍ਰਾਈਂਡਿੰਗ ਕਰਾ ਜਿਹੜਾ ਮੇਨ ਉਹਦੇ 'ਚ ਕਰਾ ਕੇ ਟਾਇਲ ਬਣਾਈ ਜਾਂਦੀ ਹੈ, ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦੀ ਟਾਇਲ ਤਿਆਰ ਹੁੰਦੀ ਹੈ ਪੂਰੀ ਵਧੀਆ ਫਸਟ ਕਲਾਸ। ਇੱਕ ਸੋਹਣਾ ਸਸਤਾ ਪ੍ਰੋਜੈਕਟ ਬਣਦਾ। ਆਹ ਦੇਖੋ ਜੀ, ਆਹ ਇੱਥੋਂ ਇਹਨਾਂ ਨੇ ਉਸ ਤੋਂ ਬਾਅਦ ਮਟੀਰੀਅਲ ਤੋਂ ਬਾਅਦ ਇਸ ਤਰ੍ਹਾਂ ਮਾਲ ਹੈ ਜੋ ਤਿਆਰ ਕੀਤਾ ਜਾਂਦਾ, ਇਸ ਤਰ੍ਹਾਂ ਸਲੈਬ ਤਿਆਰ ਕੀਤੀ ਜਾਂਦੀ ਹੈ ਜੀ। ਹਾਂਜੀ ਸਰ, ਮੈਂ ਗੱਲ ਕਰ ਰਿਹਾ ਸੀ, ਆ ਦੇਖੋ ਬਹੁਤ ਸੋਹਣੇ ਤਰੀਕੇ ਨਾਲ ਮੈਂ ਕਹਿੰਦਾ ਇੱਕ ਚੰਗੇ ਘਰ ਦੀ ਬੁਨਿਆਦ ਬਣਾਈ ਜਾਂਦੀ ਹੈ ਜੀ। ਠੀਕ ਹੈ, ਤੇ ਇੱਥੇ ਸ਼ਾਨਦਾਰ ਜਾਲੀਆਂ ਦਾ ਵੀ ਨਿਰਮਾਣ ਹੁੰਦਾ। ਆਹ ਦੇਖੋ ਜਿਹੜੀ ਇਹ ਬਣਾਉਂਦੇ ਨੇ। ਆਹ ਦੇਖੋ, ਤੁਹਾਨੂੰ ਮੈਨੂਫੈਕਚਰਿੰਗ ਹੁੰਦੀ ਦਿਖਾਉਣਾ ਇਹ ਚੀਜ਼ ਦੀ ਮੇਨ। ਆਹ ਦੇਖੋ ਕਿਸ ਤਰ੍ਹਾਂ ਪਾਈਪਸ ਬਣਦੇ ਨੇ, ਹਨਾ। ਤੇ ਆਹ ਦੇਖੋ ਕਿੰਨਾ ਸੋਹਣਾ ਇਹਨਾਂ ਦਾ ਮੇਨ ਪ੍ਰਬੰਧ ਹੈ ਜੀ। ਤੇ ਹਾਂਜੀ, ਲਓ ਜੀ, ਆਪਾਂ ਆ ਗਿਆ ਮੇਨ ਆਪਣੇ ਇਹਨਾਂ ਦੀ ਫੈਕਟਰੀ ਦੇ ਅੰਦਰ ਤੇ ਇੱਥੋਂ ਦੇ ਓਨਰ ਨੇ ਭਾਜੀ, ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ। ਹੋਰ ਜੀ ਸਰ, ਠੀਕ ਠਾਕ ਭਾਜੀ? ਵਧੀਆ।
ਹਾਂਜੀ ਹਾਂਜੀ ਵਧੀਆ।
ਅੱਛਾ ਜੀ ਭਾਜੀ, ਥੋੜਾ ਛਾਵੇਂ ਆ ਜਾਓ, ਥੋੜਾ ਧੁੱਪ ਹੈ ਜੀ। ਹੋਰ ਸਰ ਵਧੀਆ, ਸਭ ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ ਜੀ।
ਅੱਛਾ ਭਾਜੀ, ਮੈਂ ਆਪਣੇ ਇੱਥੋਂ ਨਿਕਲ ਰਿਹਾ ਸੀਗਾ ਤੇ ਤੁਹਾਡੇ ਬਹੁਤ ਵਧੀਆ ਤੁਹਾਡੀ ਚਰਚਾ ਸੁਣੀ ਹੋਈ ਹੈ ਕਿ ਤੁਹਾਡੇ ਬਹੁਤ ਸੋਹਣਾ ਇੱਥੋਂ ਮਾਲ ਦੀ ਡਿਮਾਂਡ ਦੂਰ ਦੂਰ ਤੱਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣਾ ਮੈਨੂੰ ਤੁਸੀਂ ਇਹਦੇ ਬਾਰੇ ਚਾਨਣਾ ਪਾਓ ਵੀ ਕਿਸ ਤਰ੍ਹਾਂ ਤੁਹਾਡਾ ਕੰਸੈਪਟ ਕੀ ਹੈ ਤੇ ਇਹਦੇ ਮੇਨ ਤੁਹਾਡੇ ਉਹ ਕੀ ਨੇ?
ਅਸੀਂ ਇੱਕ ਤਾਂ ਜੀ ਪਹਿਲਾ ਨੰਬਰ ਹੈ ਜੀ, ਅਸੀਂ ਵਾਈਬ੍ਰੇਸ਼ਨ ਤੇ ਬਣਾਉਂਦੇ ਆ ਜੀ ਪਲੇਟ, ਬਾਕੀ ਸਾਰੇ ਥੱਲੇ ਬਣਾਉਂਦੇ ਆ, ਝਿਰੀ ਵਾਲੀ ਕਹਿ ਦਿੰਦੇ ਨੇ ਮਤਲਬ।
ਓਕੇ ਜੀ ਸਰ, ਠੀਕ ਹੈ। ਹਾਂਜੀ। ਅੱਛਾ ਜੀ, ਅੱਛਾ।
ਤੇ ਆਪਣੀ ਪਲੇਟ ਵਾਈਬ੍ਰੇਸ਼ਨ ਕਰਕੇ ਤਾਕਤ ਜ਼ਿਆਦੇ ਆ, ਤੇ ਇੱਕ ਗਰੰਟੀ ਹੈ ਵੀ ਮਾਲ ਭੁਰਦਾ ਨਹੀਂ ਹੈਗਾ ਸਾਡੇ।
ਓਕੇ ਜੀ, ਠੀਕ ਹੈ ਜੀ।
ਤੇ ਤਾਰ ਅਸੀਂ ਸਟੀਲੀ ਤਾਰ ਪਾਉਂਦੇ ਆ, ਉਹ ਫੁੱਲਦੀ ਨਹੀਂ ਹੈਗੀ, ਆਮ ਸਰੀਆ ਪਾਉਂਦੇ ਆ ਦੋ ਸੂਤਾ ਜੀ।
ਨਹੀਂ ਨਹੀਂ, ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਸਰਾ ਨੰਬਰ ਹੋ ਗਿਆ, ਤੇ ਆਪਣਾ ਮਾਲ ਆ ਬੁਕਿੰਗ ਤੇ ਮਿਲਦਾ, ਘੱਟੋ ਘੱਟ ਪੰਦਰਾਂ ਦਿਨਾਂ ਦੀ ਬੁਕਿੰਗ। ਇਹ ਯਾਦ ਕਰ ਲਿਓ, ਹਰ ਇੱਕ ਜ਼ਿਲ੍ਹੇ ਦੇ ਵਿੱਚ ਮਾਲ ਗਿਆ ਹੋਇਆ ਸਾਡਾ ਜੀ।
ਠੀਕ ਹੈ ਜੀ, ਬਹੁਤ ਹੂੰ ਠੀਕ ਹੈ ਜੀ।
ਇੱਧਰ ਅੰਮ੍ਰਿਤਸਰ, ਬਠਿੰਡਾ, ਜੋ ਵੀ ਤੁਸੀਂ ਕਹੋਗੇ ਉੱਥੇ ਮਾਲ ਪਹੁੰਚਿਆ ਹੋਇਆ ਸਾਡਾ ਜੀ।
ਠੀਕ ਹੈ ਜੀ ਸਰ।
ਤੇ ਦਿੱਲੀ ਤੱਕ ਵੀ ਮਾਲ ਵਗ ਗਿਆ ਜੀ ਸਾਡਾ।
ਨਹੀਂ ਨਹੀਂ, ਬਹੁਤ ਵਧੀਆ ਜੀ। ਹਰੇਕ ਬੰਦਾ ਐਂ ਸੋਚਦਾ ਵੀ ਮੇਰਾ ਜੋ ਵੀ ਆ ਕੋਈ ਪ੍ਰੋਜੈਕਟ ਤੁਸੀਂ ਲਾਉਣੇ ਹੋ, ਉਹ ਉਹਦੀ ਜ਼ਿਆਦਾ ਦੂਰ ਤੱਕ ਆਪਣਾ ਸੇਲ ਹੋਵੇ ਕਿਸੇ ਨਾ ਕਿਸੇ ਤਰ੍ਹਾਂ ਕਰਕੇ।
ਹਾਂਜੀ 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 ਹਾਂਜੀ।
ਠੀਕ ਹੈ ਜੀ ਸਰ, ਤੁਹਾਨੂੰ।
ਤੇ ਇੱਕ ਅਸੀਂ ਜਾਲੀ ਵੀ ਬਣਾਉਂਦੇ ਆ ਜੀ, ਇਹਦੀ ਜਾਲੀ ਵੀ ਦਿਖਾ ਦਿਓ ਜੀ।
ਅੱਛਾ ਜੀ, ਆਹ ਜਾਲੀ ਦੀ ਮੈਂ ਇੱਕ ਵੀਡੀਓ ਦਾ ਕੈਪਚਰ ਕਰ ਲਈ ਹੈਗੀ, ਇਹ ਵੀ ਮੈਂ ਤੁਹਾਡਾ ਇਹਦੇ 'ਚ ਇੰਟਰੋਡਕਸ਼ਨ ਜੀ ਪਾਤਾ ਵੀ ਇਹ ਭਾਜੀ ਕਰਕੇ ਇੱਥੇ ਆਪਣੀ ਜਾਲੀ ਵੀ ਬਣਾਈ ਜਾਂਦੀ ਹੈ ਤੇ ਟਾਈਲਾਂ ਦਾ ਮੇਨ ਪ੍ਰਬੰਧ ਹੈ ਇਹਨਾਂ ਕੋਲੇ।
ਹਾਂ ਹਾਂ। ਹਾਂਜੀ ਹਾਂਜੀ।
ਠੀਕ ਹੈ ਜੀ। ਉਹ
ਸਲੈਬ ਦੇ ਸਾਰੇ ਸਾਈਜ਼ ਹੀ ਮਿਲ ਜਾਂਦੇ ਆ ਜੀ, ਤਿੰਨ, ਸਾਢੇ ਤਿੰਨ, ਚਾਰ, ਸਵਾ ਚਾਰ, ਸਾਢੇ ਚਾਰ ਤੱਕ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਠੀਕ ਹੈ ਜੀ।
ਓਕੇ ਸਰ, ਤੁਹਾਨੂੰ ਮਿਲ ਕੇ ਬਹੁਤ ਸੋਹਣਾ ਲੱਗਿਆ ਜੀ। ਠੀਕ ਹੈ ਜੀ, ਬੜੀ ਮਿਹਰਬਾਨੀ ਤੁਹਾਡੀ ਸਰ। ਓਕੇ ਜੀ, thank you sir. Okay ਜੀ ਵਿਊਜ਼, ਮੇਰੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਮੇਰੀ ਵੀਡੀਓ ਨੂੰ ਲਾਈਕ ਫੋਲੋ ਕਰਨਾ ਜੀ ਸਰ। ਤੇ ਕਿਸੇ ਵੀ ਤਰ੍ਹਾਂ ਦੀ ਕੋਈ ਆਪਣੇ ਲਈ ਐਡਵਰਟਾਈਜ਼ਮੈਂਟ ਲਗਵਾਉਣ ਲਈ ਮੇਰੇ ਨਾਲ ਸੰਪਰਕ ਕਰੋ ਜੀ। ਮਿਹਰਬਾਨੀ sir, thank you so much.